ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fast News Punjabi ਤੇ ਮੈਂ ਲਖਵਿੰਦਰ ਸਿੰਘ ਖੱਤਰੀ। ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ ਸਮਰਾਲਾ ਸ਼ਹਿਰ ਦੇ ਵਿੱਚ, ਇੱਕ ਜਿਹੜੀ ਮੁਹਿੰਮ ਚਲਾਈ ਗਈ ਆ ਪੰਜਾਬ ਸਰਕਾਰ ਅਤੇ ਅ, ਜਿਹੜੀ ਪੰਜਾਬ ਪੁਲਿਸ ਆ, ਇਹਨਾਂ ਵੱਲੋਂ ਮੁਹਿੰਮ ਚਲਾਈ ਗਈ ਆ। ਕਾਸੋ ਆਪਰੇਸ਼ਨ ਚਲਾਏ ਜਾ ਰਹੇ ਆ, ਨਸ਼ੇ ਨੂੰ ਖਤਮ ਕਰਨ ਲਈ ਜਿਹੜਾ ਅਭਿਆਨ ਚਲਾਇਆ ਗਿਆ ਵਾ, ਉਸ ਦੇ ਨਾਲ ਹੀ ਅੱਜ ਸਮਰਾਲਾ ਡੀਐਸਪੀ ਸਮਰਾਲਾ ਅਤੇ ਪੁਲਿਸ ਪ੍ਰਸ਼ਾਸਨ ਸਮਰਾਲਾ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ, ਜਿਹੜੇ ਬੁਲਟ ਦੇ ਪਟਾਕੇ ਵਜਾਉਣ ਵਾਲੇ ਨੌਜਵਾਨ ਨੇ, ਉਹਨਾਂ ਦੀ ਡੀਐਸਪੀ ਸਮਰਾਲਾ ਦਾ ਕਹਿਣਾ ਇਹ ਆ ਕਿ ਉਹਨਾਂ ਦੀ ਖੈਰ ਨਹੀਂ ਹੋਣੀ, ਕਿ ਜਿਹੜੇ ਮੋਟਰਸਾਈਕਲ ਤੇ ਜ਼ਿਆਦਾ ਪਟਾਕੇ ਵਜਾਉਂਦੇ ਆ ਜਾਂ ਹੁੱਲੜਬਾਜ਼ੀ ਕਰਦੇ ਆ, ਉਹ ਨੌਜਵਾਨਾਂ ਨੂੰ ਅ, ਤਕਰੀਬਨ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਚਾਰ ਮੋਟਰਸਾਈਕਲ ਇੱਥੇ ਜਿਹੜੇ ਰੋਕੇ ਹੋਏ ਆ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਆ। ਤੇ ਜਿਹੜੇ ਦੁਕਾਨਦਾਰ ਵੀ ਇਹਨਾਂ ਦੇ ਸਲੈਂਸਰ ਚੇਂਜ ਕਰਦੇ ਆ, ਡੀਐਸਪੀ ਸਮਰਾਲਾ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ।
ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਕਾਸੋ ਆਪਰੇਸ਼ਨ ਹੈ, ਸਾਡੇ ਸਮਰਾਲੇ ਵੀ ਤੇ ਮਾਛੀਵਾੜਾ ਦੋਨੇ ਥਾਣਿਆਂ 'ਚ ਚੱਲ ਰਿਹਾ। ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਜੀ ਖੰਨਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਚੱਲ ਰਿਹਾ। ਕਾਸੋ ਜਿਹੜਾ ਹੀ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਭੀੜ ਵਾਲੀਆਂ ਜਗ੍ਹਾ ਜਿਹੜੀਆਂ, ਉਹ ਥਾਰੋਲੀ ਸਰਚ ਕਰ ਰਹੇ ਆ, ਤਾਂ ਕਿ ਜਿਹੜਾ ਕੋਈ ਸ਼ਰਾਰਤੀ ਅਨਸਰ ਹੈ, ਉਹ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਉਹਦੀ ਐਂਟਰੀ ਨਾ ਕ- ਕਰ ਪਾਏ। ਇਸ ਤੋਂ ਬਿਨਾਂ ਜਿਹੜੇ ਬੁਲਟ ਵਗੈਰਾ ਪਟਾਕਿਆਂ ਦੇ ਜਿਹੜੇ ਅਵਾਰਾ ਬੱਚੇ ਆ, ਉਹਨਾਂ ਦੇ ਵੀ ਨਕੇਲ ਕੱਸ ਰਹੇ ਆ। ਤੁਹਾਡੇ ਸਾਹਮਣੇ ਹੀ ਹੈ, ਜਿਵੇਂ ਉਹਨਾਂ ਬੁਲਟ ਇੱਕ ਬੰਦ ਵੀ ਕੀਤਾ ਸੀ ਪਟਾਕੇ ਮਾਰਨ ਵਾਲਾ, ਤੇ ਸ਼ਾਮ ਤੱਕ ਸਾਡਾ ਚੱਲਦਾ ਰਹੂਗਾ। ਕੱਲ ਵੀ ਜਿਹੜਾ ਅਸੀਂ ਇੱਕ ਐਨਡੀਪੀਐਸ ਐਕਟ ਦਾ ਜਿਹੜਾ ਪਰਚਾ ਦਿੱਤਾ ਹੈ, ਜਿਹੜਾ ਰਿੰਕੂ ਬਦਨਾਮ, ਜਿਹੜਾ ਸਾਡਾ ਨਸ਼ੇ ਵੇਚਣ ਵਾਲਾ ਬੰਦਾ ਸੀ, ਉਹਦੇ ਖਿਲਾਫ ਅਸੀਂ ਅਪਰੋਕਸੀਮੇਟ ਤਿੰਨ ਗ੍ਰਾਮ ਸਮਥਿੰਗ ਜਿਹੜੀ ਆ ਹੈਰੋਇਨ ਉਹ ਤੋਂ ਬਰਾਮਦ ਕੀਤੀ ਸੀ। ਕਾਸੋ ਆਪਰੇਸ਼ਨ ਸਾਡਾ ਹਰ ਰੋਜ਼ ਹੀ ਚੱਲ ਰਿਹਾ ਤੇ ਅੱਜ ਸਵੇਰੇ ਵੀ ਜਿਹੜਾ ਮਾਛੀਵਾੜੇ ਵੀ ਜਿਹੜਾ ਇੱਕ ਜਿਹੜਾ ਸਸਪੈਕਟਡ ਬੰਦਾ ਫੜਿਆ ਨਸ਼ੇ ਵਾਲਾ।
ਜਿਹੜੇ ਸਰ ਹੁੱਲੜਬਾਜ਼ੀ ਕਰਦੇ ਨੇ ਮੋਟਰਸਾਈਕਲਾਂ ਨਾਲ, ਜਿਵੇਂ ਪਟਾਕੇ ਵਗੈਰਾ ਚਲਾਉਂਦੇ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ, ਜਿਵੇਂ ਹੁਣ ਆਹ ਤੁਹਾਡੇ ਸਾਹਮਣੇ ਬੱਚੇ ਆ, ਇਹਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ। ਇਹਦੇ ਜਿਹੜੇ ਮਦਰ ਫਾਦਰ ਦੇ ਖਿਲਾਫ ਵੀ ਜਿਹੜੇ ਅਸੀਂ ਲੀਗਲ ਐਕਸ਼ਨ ਲਵਾਂਗੇ। ਇਸ ਤੋਂ ਬਿਨਾਂ ਇਹ ਦੱਸਣਾ ਚਾਹਨਾ ਵੀ ਜਿਵੇਂ ਵਿਦਆਊਟ ਡਰਾਈਵਿੰਗ ਲਾਇਸੈਂਸ ਦਸ ਹਜ਼ਾਰ ਰੁਪਏ ਜੁਰਮਾਨਾ ਹੈ, ਜਿਹਦਾ ਬੁਲਟ ਪਟਾਕੇ ਮਾਰੂਗਾ ਪੰਜ ਹਜ਼ਾਰ ਰੁਪਏ ਜੁਰਮਾਨਾ ਹੈ। ਇਹਦੇ ਵਿੱਚ ਇਹਨਾਂ ਦਾ ਸੋਲਾਂ ਸਤਾਰਾਂ ਹਜ਼ਾਰ ਰੁਪਏ ਜੁਰਮਾਨਾ ਹੋਊਗਾ। ਇਸ ਤੋਂ ਬਿਨਾਂ ਇਹ ਵੀ ਵਾਰਨਿੰਗ ਦੇਣੀ ਚਾਹੁੰਦੇ ਹਾਂ ਵੀ ਹਰ ਜਿਹੜੇ ਮਾਂ-ਬਾਪ ਨੂੰ ਆਪਣੇ ਜਦੋਂ ਬੱਚੇ ਬਾਹਰ ਨਿਕਲਦੇ ਆ, ਉਹਨਾਂ ਤੇ ਨਜ਼ਰ ਰੱਖਣੀ ਚਾਹੀਦੀ। ਜਿਹਨਾਂ ਕੋਲ ਬੁਲਟ ਵਗੈਰਾ ਹੈ, ਉਹ ਪ੍ਰੋਪਰ ਚੈੱਕ ਕਰਦੇ ਰਹਿਣਾ ਚਾਹੀਦਾ ਹੈ। ਇਹਨਾਂ ਦਾ ਸਲੈਂਸਰ ਵੀ ਜਿਹੜਾ ਅਸੀਂ ਮੌਕੇ ਤੇ ਲਵਾ ਲਿਆ ਹੈ।
ਤਾਂ ਤੇ ਜਿਹੜੇ ਮਿਸਤਰੀ ਨੇ ਲਾਇਆ ਸਲੈਂਸਰ, ਉਸ ਮਿਸਤਰੀ ਨੂੰ ਜਿਹੜੀ ਹੈ ਸਜ਼ਾ ਜ਼ਰੂਰ ਦੇਵਾਂਗੇ ਇਹਦੇ ਵਿੱਚ।
ਸਰ, ਜਿਵੇਂ ਦੇਖਿਆ ਗਿਆ ਲਾਇਸੈਂਸ ਵਗੈਰਾ ਹੈ ਨਹੀਂ, ਇਹਨਾਂ ਦੇ ਮਾਪਿਆਂ ਤੇ ਕੀ ਕੀ ਬਣਦੀ ਕਾਰਵਾਈ?
ਮਾ- ਮਾਪਿਆਂ ਨੂੰ ਵੀ ਅਸੀਂ ਫਸਟ ਵਾਰਨਿੰਗ ਕਰਾਂਗੇ, ਸੈਕੰਡ ਫਿਰ ਜਿਹੜਾ ਲੀਗਲ ਐਕਸ਼ਨ ਹੈ, ਮਾ- ਜੇ ਵਿਦਆਊਟ ਡਰਾਈਵਿੰਗ ਲਾਇਸੈਂਸ ਬੱਚੇ ਨੂੰ ਕੋਈ ਵਹੀਕਲ ਦਿੰਦਾ, ਉਹਦੇ ਖਿਲਾਫ ਤਿੰਨ ਸਾਲ ਦੀ ਸਜ਼ਾ, ਉਹਦੇ ਖਿਲਾਫ ਕਾਰਵਾਈ ਕਰਨ ਤੋਂ ਬਾਅਦ।
ਸਰ, ਸਰਚ ਅਭਿਆਨ ਦੇ ਵਿੱਚ ਅੱਜ ਕੁਝ ਮਿਲਿਆ ਜੀ?
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਕੱਲ ਵੀ ਕਾਸੋ ਕੀਤਾ ਸੀ, ਕੱਲ ਵੀ ਇੱਕ ਬੰਦਾ ਫੜਿਆ ਸੀ ਜਦੋਂ ਅਸੀਂ ਤਿੰਨ ਗ੍ਰਾਮ ਹੈਰੋਇਨ ਬਰਾਮਦ ਕੀਤੀ ਆ। ਅਜੇ ਸਾਡਾ ਚੱਲ ਰਿਹਾ, ਜਿਵੇਂ ਹੀ ਮਿਲੂਗਾ ਫਿਰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊ।
ਜੀ ਸਰ।
ਸਰ, ਸਪੈਸ਼ਲ ਨਾਕਾਬੰਦੀ ਕੀਤੀ ਹੈ ਜੀ, ਮੋਟਰਸਾਈਕਲ ਚੈੱਕ ਕੀਤੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ ਸਾਰਾ?
ਇਹ ਜਿਹੜੀ ਕਾਸੋ ਦੇ ਨਾਲ ਸਪੈਸ਼ਲ ਨਾਕਾਬੰਦੀ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਹੈ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਚੱਲ ਰਹੀ ਹੈ। ਟੂ ਵੀਲਰ ਖਾਸ ਕਰਕੇ ਜਿਹੜਾ ਬੁਲਟ ਵੀ ਹੈ ਤੇ ਟੂ ਵੀਲਰ ਜਿਹੜੇ ਵਿਦਆਊਟ ਨੰਬਰ ਨੇ, ਉਹਨਾਂ ਤੇ ਜਿਹੜੀ ਬਿਲਕੁਲ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਸ਼ਹਿਰ ਦੇ ਵਿੱਚ ਜਿੰਨੇ ਵੀ ਟੂ ਵੀਲਰ ਵਿਦਆਊਟ ਨੰਬਰ ਬੰਦ ਕੀਤੇ ਜਾਣਗੇ। ਬੁਲਟ ਤੁਹਾਡੇ ਸਾਹਮਣੇ ਹੀ ਜਿਹੜੇ ਦੋ ਫੜੇ ਆ, ਜੋ ਪਟਾਕੇ ਮਾਰ ਰਿਹਾ, ਉਹ ਬਿਲਕੁਲ ਬੰਦ ਕੀਤਾ ਜਾਊਗਾ। ਇਹਦੇ ਨਾਲ ਮੈਂ ਵੀ ਦੱਸਣਾ ਚਾਹੁੰਦਾ ਉਹਦੇ ਮਾਪੇ ਨੂੰ ਵੀ, ਜਿਹੜਾ ਬੁਲਟ ਦੇ ਸਲੈਂਸਰ ਦਾ ਜੁਰਮਾਨਾ ਪੰਜ ਹਜ਼ਾਰ ਹੈ, ਜਿਹੜਾ ਆਪਣੇ ਬੱਚੇ ਨੂੰ ਬਿਨਾਂ ਡਰਾਈਵਿੰਗ ਲਾਇਸੈਂਸ ਮੋਟਰਸਾਈਕਲ ਦਊਗਾ, ਉਹਨੂੰ ਦਸ ਹਜ਼ਾਰ ਰੁਪਏ ਜੁਰਮਾਨਾ ਹੈ। ਬਹੁਤ ਮੋਟਾ ਜੁਰਮਾਨਾ ਹੈ। ਮਾਂ-ਬਾਪ ਨੂੰ ਜਿਹਦੇ ਕੋਲ ਬੱਚੇ ਕੋਲ ਡਰਾਈਵਿੰਗ ਡਰਾਈਵਿੰਗ ਲਾਇਸੈਂਸ ਨਹੀਂ ਹੈ, ਉਹਨੂੰ ਟੂ ਵੀਲਰ ਨਹੀਂ ਦੇਣਾ ਚਾਹੀਦਾ। ਆਪਣੇ ਟੂ ਵੀਲਰਾਂ ਤੇ ਨੰਬਰ ਪ੍ਰੋਪਰ ਲਾ ਕੇ ਹੀ ਬਾਹਰ ਨਿਕਲਣਾ ਚਾਹੀਦਾ ਹੈ।
ਸਰ, ਜਿਹੜੇ ਮਕੈਨਿਕ ਹੈ ਇਹਨਾਂ ਦੇ ਵਿੱਚ ਪਟਾਕੇ ਵਾਲਾ ਇਹ ਸਲਾਂਸਰ ਚੇਂਜ ਕਰਦੇ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਹੋ ਮਕੈਨਿਕ?
ਬਿਲਕੁਲ ਬਿਲਕੁਲ ਹੋਊਗੀ ਜੀ, ਕਿਉਂਕਿ ਹੁਣ ਵੀ ਅਸੀਂ ਜਿਹੜੇ ਸਲੈਂਸਰਾਂ ਦੇ ਲੁਹਾ ਕੇ ਆਪਣੇ ਕੋਲ ਰੱਖ ਰਹੇ ਹਾਂ, ਤਾਂ ਮਕੈਨਿਕ ਤੁਹਾਡੇ ਸਾਹਮਣੇ ਲਾ ਹੀ ਰਹੇ ਆ। ਜਿਨ੍ਹਾਂ ਨੇ ਇਹ ਪਟਾਕਿਆਂ ਵਾਲਾ ਸਲੈਂਸਰ ਲਾਇਆ ਆ, ਉਸ ਮਕੈਨਿਕ ਦੇ ਖਿਲਾਫ ਵੀ ਬਿਲਕੁਲ ਕਾਰਵਾਈ ਕਰਾਂਗੇ।
ਸਰ, ਜਿਵੇਂ ਦੇਖਿਆ ਜਾ ਸਕਦਾ ਵੀ ਸਖਤੀ ਹੋਣ ਦੇ ਬਾਵਜੂਦ ਵੀ ਫਿਰ ਮੋਟਰਸਾਈਕਲ ਬਾਰ-ਬਾਰ ਫੜੇ ਜਾ ਰਹੇ ਨੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਖਤੀ ਨਾਲ?
ਨਹੀਂ ਨਹੀਂ, ਅਸੀਂ ਸਪੈਸ਼ਲ ਡਰਾਈਵ ਚਲਾਈ ਆ। ਤੁਸੀਂ ਇਸ ਚੀਜ਼ ਦਾ ਅਸਰ ਦੇਖੋਗੇ ਦੋ ਤਿੰਨ ਦਿਨ ਦੇ ਵਿੱਚ ਹੀ ਸ਼ਹਿਰ ਦੇ ਵਿੱਚ ਬਿਲਕੁਲ ਹੀ ਨਾ ਮਾਤਰੀ ਕੋਈ ਰਹਿ ਜੇ ਰਹਿ ਜੇ, ਅਦਰਵਾਈਜ਼ ਅਸੀਂ ਸਾਰੀਆਂ ਰੋਡਾਂ ਕਵਰ ਕਰਕੇ ਸ਼ਿਫਟ ਨਾਕੇ ਰਹੀ ਹਰ ਬੰਦਾ ਜਿਹੜਾ ਹੈਗਾ ਸ਼ਰਾਰਤੀ, ਉਹਨੂੰ ਨੱਥ ਪਾਵਾਂਗੇ।
ਠੀਕ ਹੈ।